ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਭਗਤ ਸਧਨਾ ਜੀ, ਜਿਨ੍ਹਾਂ ਦੀ ਉਚਾਰਨ ਕੀਤੀ ਹੋਈ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਦਰਜ ਹੈ। ਭਗਤ ਸਧਨਾ ਜੀ ਦੇ ਨਾਲ ਇੱਕ ਸੁੰਦਰ ਔਰਤ ਸਰੀਰਕ ਸੰਬੰਧ ਬਣਾਉਣਾ ਚਾਹੁੰਦੀ ਸੀ, ਜਿਸ ਦੀ ਇਹ ਮਨੋਕਾਮਨਾ ਪੂਰੀ ਨਾ ਹੋਈ ਅਤੇ ਉਸ ਦੇ ਝੂਠ ਬੋਲਣ ਦੇ ਕਰਕੇ ਭਗਤ ਸਧਨਾ ਜੀ ਦੇ ਦੋਵੇਂ ਹੱਥ ਵੱਢ ਦਿੱਤੇ ਗਏ। ਇਹ ਜਾਣਕਾਰੀ ਪਿਛਲੀ ਵੀਡੀਓ ਵਿੱਚ ਇਸ ਚੈਨਲ ਤੇ ਅਸੀਂ ਆਪ ਜੀ ਨਾਲ ਸਾਂਝੀ ਕਰ ਚੁੱਕੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਜੋ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਭਗਤ ਸਧਨਾ ਜੀ ਜੋ ਕਿੱਤੇ ਵਜੋਂ ਕਸਾਈ ਦਾ ਕੰਮ ਕਰਦੇ ਨੇ, ਐਸਾ ਕੀ ਹੋਇਆ ਕਿ ਉਹ ਪਰਮੇਸ਼ਰ ਦੇ ਭਗਤ ਬਣ ਗਏ ਨੇ ਅਤੇ ਭਗਤ ਸਧਨਾ ਜੀ ਨੂੰ ਜਿਉਂਦਿਆਂ ਹੀ ਇੱਕ ਦੀਵਾਰ ਦੇ ਵਿੱਚ ਕਿਉਂ ਚਿਣ ਦਿੱਤਾ ਗਿਆ। ਆਓ ਭਗਤ ਸਧਨਾ ਜੀ ਦੇ ਬਾਰੇ ਜਾਣੀਏ। ਭਗਤ ਸਧਨਾ ਜੀ ਭਗਤ ਨਾਮਦੇਵ ਜੀ ਦੇ ਸਮੇਂ ਦੇ ਹੋਏ ਮੰਨੇ ਜਾਂਦੇ ਹਨ। ਇਹਨਾਂ ਦਾ ਜਨਮ ਇੱਕ ਮੁਸਲਮਾਨ ਪਰਿਵਾਰ ਦੇ ਵਿੱਚ ਹੋਇਆ ਹੈ। ਇਹਨਾਂ ਦੀ ਇਹ ਕੁੱਲ ਰੀਤ ਚੱਲਦੀ ਆ ਰਹੀ ਸੀ, ਖਾਨਦਾਨੀ ਕਿੱਤਾ ਸੀ ਕਿ ਕਸਾਈ ਦਾ ਕੰਮ ਕਰਨਾ, ਮਾਸ ਕੱਟ ਕੇ ਲੋਕਾਂ ਨੂੰ ਵੇਚਣਾ। ਇਸੇ ਤਰ੍ਹਾਂ ਇਹ ਕਾਰੋਬਾਰ ਭਗਤ ਸਧਨਾ ਜੀ ਨੇ ਵੀ ਸੰਭਾਲਿਆ ਹੈ। ਉਹ ਮਾਸ ਕੱਟਦੇ ਨੇ ਤੇ ਗਾਹਕਾਂ ਨੂੰ ਵੇਚਦੇ ਨੇ। ਇੱਕ ਵਾਰ ਕਿਸੇ ਪੂਰਨ ਪਰਮੇਸ਼ਰ ਦੇ ਨਾਲ ਭਿੱਜੇ ਹੋਏ ਮਹਾਤਮਾ ਦਾ ਮਿਲਾਪ ਭਗਤ ਸਧਨਾ ਜੀ ਨੂੰ ਹੋਇਆ, ਜਿਨ੍ਹਾਂ ਦੇ ਪ੍ਰਭਾਵ ਦੇ ਨਾਲ ਭਗਤ ਸਧਨਾ ਜੀ ਨੇ ਸਾਲਗ੍ਰਾਮ ਪੱਥਰ ਦੀ ਪੂਜਾ ਕਰਨੀ ਸ਼ੁਰੂ ਕੀਤੀ। ਸਾਲਗ੍ਰਾਮ ਪੱਥਰ ਇੱਕ ਕਾਲੀ ਧਾਰੀ ਵਾਲਾ ਪੱਥਰ ਹੁੰਦਾ ਹੈ, ਉਸ ਨੂੰ ਆਖਿਆ ਜਾਂਦਾ ਹੈ। ਸਾਲਗ੍ਰਾਮ ਦੀ ਪੂਜਾ ਕਰਦਿਆਂ ਕਰਦਿਆਂ ਭਗਤ ਸਧਨਾ ਜੀ ਪਰਮੇਸ਼ਰ ਨੂੰ ਪਾ ਚੁੱਕੇ ਨੇ। ਹੁਣ ਉਹ ਜਾਣ ਗਏ ਨੇ ਕਿ ਪੱਥਰ ਦੇ ਵਿੱਚ ਰੱਬ ਨਹੀਂ, ਉਹ ਘਟ ਘਟ ਦੇ ਵਿੱਚ ਹੈ। ਜਿਸ ਵੇਲੇ ਦੁਕਾਨ ਤੇ ਬੈਠ ਕੇ ਮਾਸ ਤੋਲਣ ਦਾ ਕੰਮ ਕਰਦੇ ਨੇ ਤਾਂ ਵੱਟਿਆਂ ਦੀ ਥਾਂ ਤੇ ਸਾਲਗ੍ਰਾਮ ਦੇ ਨਾਲ ਹੀ ਮਾਸ ਤੋਲ ਕੇ ਗਾਹਕਾਂ ਨੂੰ ਦੇ ਦਿੰਦੇ ਨੇ। ਹੁਣ ਜਿਹੜੇ ਆਮ ਪੁਜਾਰੀ ਸਨ, ਉਹ ਤੇ ਸਾਲਗ੍ਰਾਮ ਪੱਥਰ ਨੂੰ ਪਾਲਕੀ ਤੇ ਰੱਖ ਕੇ ਪੂਜਾ ਕਰਦੇ ਸੀ ਤੇ ਜਦੋਂ ਸਧਨੇ ਨੂੰ ਸਾਲਗ੍ਰਾਮ ਦੇ ਨਾਲ ਮਾਸ ਤੋਲਦਿਆਂ ਵੇਖਿਆ ਤਾਂ ਬੜਾ ਕ੍ਰੋਧ ਲੱਗੇ ਕਰਨ। ਇੱਕ ਸਾਧੂ ਦੁਕਾਨ ਤੇ ਪੁੱਜਾ।
ਆਖਣ ਲੱਗਾ, "ਸਧਨਿਆ, ਤੂੰ ਸਾਲਗਰਾਮ ਦਾ ਅਦਬ ਸਤਿਕਾਰ ਨਹੀਂ ਕਰਦਾ, ਤੂੰ ਇਸ ਨੂੰ ਰੱਖਣ ਦੇ ਯੋਗ ਨਹੀਂ, ਇਹ ਮੈਨੂੰ ਦੇ ਦੇ।" ਤਾਂ ਉਸ ਮਹਾਤਮਾ ਦਾ ਹੁਕਮ ਮੰਨ ਕੇ ਸਧਨਾ ਜੀ ਨੇ ਬਿਨਾਂ ਕਿਸੇ ਝਿਜਕ ਦੇ ਉਹ ਸਾਲਗਰਾਮ ਚੁੱਕ ਕੇ ਉਸ ਨੂੰ ਫੜਾ ਦਿੱਤਾ, ਕਿਉਂਕਿ ਸਧਨਾ ਜੀ ਦੇ ਅੰਤਰੀਵ ਨੇਤਰ, ਆਤਮਿਕ ਅੱਖਾਂ ਖੁੱਲ੍ਹ ਚੁੱਕੇ ਸਨ। ਉਹ ਤੇ ਸਰਬ ਵਿਆਪਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਦੀ ਹੋਂਦ ਨੂੰ ਹਰ ਇੱਕ ਥਾਂ ਤੇ ਵੇਖਦੇ ਸਨ, ਪਰ ਉਹ ਸਾਧੂ ਪੱਥਰ ਦੇ ਵਿੱਚ ਹੀ ਰੱਬ ਵੇਖਦਾ ਸੀ। ਉਹ ਸਾਧੂ ਸਾਲਗਰਾਮ ਨੂੰ ਆਪਣੇ ਆਸ਼ਰਮ ਦੇ ਵਿੱਚ ਲੈ ਗਿਆ, ਜਾ ਕੇ ਨਵ੍ਹਾਇਆ, ਪੂਜਾ ਕੀਤੀ, ਧੂਪ ਦੀਪ ਕੀਤਾ, ਉੱਚੀ ਥਾਂ ਤੇ ਪਲੰਘ ਤੇ ਰੱਖ ਕੇ ਨਮਸਕਾਰ ਕੀਤੀ ਹੈ। ਪਰ ਪਰਮੇਸ਼ਰ ਜੋ ਉਸ ਸਾਧੂ ਦੀਆਂ ਵੀ ਅੱਖਾਂ ਖੋਲ੍ਹਣੀਆਂ ਚਾਹੁੰਦਾ ਸੀ, ਐਸਾ ਭਾਣਾ ਵਰਤਿਆ ਕਿ ਰਾਤ ਨੂੰ ਜਦੋਂ ਮਹਾਤਮਾ ਸੌਂ ਗਿਆ, ਸੁਪਨੇ ਵਿੱਚ ਸਾਲਗਰਾਮ ਨੇ ਆ ਕੇ ਆਖਿਆ, "ਹੇ ਮਹਾਤਮਾ ਜੀ, ਦਿਨ ਚੜ੍ਹਦੇ ਨੂੰ ਮੈਨੂੰ ਸਧਨੇ ਦੇ ਕੋਲ ਛੱਡ ਕੇ ਆਓ। ਸੱਚੇ ਹਿਰਦੇ ਨਾਲ ਉਹ ਮੇਰੀ ਪੂਜਾ ਕਰਦਾ। ਮੈਨੂੰ ਪ੍ਰੇਮਾ ਭਗਤੀ ਪਿਆਰੀ ਹੈ, ਵਿਖਾਵੇ ਵਾਲੀ ਭਗਤੀ ਨਹੀਂ।" ਸਾਧੂ ਦਿਨ ਚੜ੍ਹਦੇ ਨਾਲ ਹੀ ਸਾਲਗਰਾਮ ਨੂੰ ਸਧਨਾ ਜੀ ਦੇ ਕੋਲ ਲੈ ਆਇਆ। ਰਾਤ ਵਾਪਰੀ ਸਾਰੀ ਵਾਰਤਾ ਦੱਸੀ, ਜਿਸ ਦੇ ਨਾਲ ਸਧਨਾ ਦੇ ਮਨ ਦੇ ਵਿੱਚ ਹੁਣ ਅੱਗੇ ਨਾਲੋਂ ਦੂਣ ਸਵਾਇਆ ਚਾਅ ਤੇ ਉਮਾਹ ਪ੍ਰੇਮ ਪੈਦਾ ਹੋ ਗਿਆ। ਪ੍ਰੇਮਾ ਭਗਤੀ ਦਾ ਰੰਗ ਦਿਨ ਬ ਦਿਨ ਵੱਧਦਾ ਗਿਆ, ਪਰ ਅਜੇ ਤੱਕ ਸਧਨਾ ਜੀ ਨੇ ਮਾਸ ਵੇਚਣ ਦਾ ਕੰਮ ਨਹੀਂ ਸੀ ਛੱਡਿਆ। ਭਗਤੀ ਵੀ ਕਰੀ ਜਾ ਰਹੇ ਸਨ, ਮਾਸ ਵੀ ਵੇਚੀ ਜਾ ਰਹੇ ਸਨ। ਪਰਮੇਸ਼ਰ ਨੂੰ ਇਹ ਭਾਉਂਦਾ ਨਹੀਂ ਸੀ। ਤਾਂ ਪਰਮੇਸ਼ਰ ਇਸ ਭਗਤ ਸਧਨੇ ਦਾ ਇਹ ਕਸਾਈਪੁਣਾ ਬੰਦ ਕਰਾਉਣਾ ਚਾਹੁੰਦੇ ਸਨ। ਇੱਕ ਦਿਨ ਇੱਕ ਅਲੌਕਿਕ ਅਨੋਖੀ ਘਟਨਾ ਵਾਪਰੀ। ਸ਼ਾਮ ਦਾ ਸਮਾਂ ਹੈ। ਭਗਤ ਸਧਨਾ ਜੀ ਦੇ ਜਾਣ ਦਾ ਸਮਾਂ ਹੋ ਗਿਆ। ਜਿਹੜਾ ਕੱਟਿਆ ਮਾਸ ਸੀ, ਉਹ ਵਿਕ ਚੁੱਕਾ ਹੈ। ਉਸ ਵੇਲੇ ਇੱਕ ਪੱਕਾ ਗਾਹਕ ਸਧਨੇ ਦੇ ਕੋਲ ਮਾਸ ਲੈਣ ਵਾਸਤੇ ਆ ਗਿਆ। ਸਧਨਾ ਜੀ ਨੇ ਬੇਨਤੀ ਕੀਤੀ, "ਹੁਣ ਤਾਂ ਮਾਸ ਖਤਮ ਹੋ ਗਿਆ, ਕੱਲ੍ਹ ਸਵੇਰੇ ਆਇਓ, ਤਾਜ਼ਾ ਮਾਸ ਲੈ ਕੇ ਜਾਇਓ।" ਗਾਹਕ ਨੇ ਬੜਾ ਮਜਬੂਰ ਕੀਤਾ, ਆਖਦਾ, "ਮੈਨੂੰ ਹੁਣੇ ਚਾਹੀਦਾ।" ਭਗਤ ਸਧਨਾ ਜੀ ਛੁਰੀ ਲੈ ਕੇ ਬੱਕਰੇ ਦੇ ਕੋਲ ਪੁੱਜੇ ਨੇ।
ਵਿਚਾਰ ਕੀਤੀ, ਜੇ ਮੈਂ ਹੁਣ ਬੱਕਰਾ ਵੱਢਿਆ, ਇਸ ਨੂੰ ਮਾਰਿਆ, ਤਾਂ ਦਿਨ ਚੜ੍ਹਦੇ ਤੱਕ ਮਾਸ ਬਾਸੀ ਹੋ ਜਾਏਗਾ, ਗਾਹਕਾਂ ਨੇ ਖਰੀਦਣਾ ਨਹੀਂ। ਵਿਚਾਰ ਕੀਤੀ ਕਿ ਹੁਣ ਬੱਕਰੇ ਦੇ ਖਰੌੜੇ ਵੱਢ ਕੇ ਦੇ ਦਿੰਨਾ, ਜਦੋਂ ਦਿਨੇ ਆਵਾਂਗਾ ਫੇਰ ਬੱਕਰਾ ਵੱਢਾਂਗਾ। ਬੱਕਰੇ ਦੇ ਖਰੌੜਿਆਂ ਨੂੰ ਸੱਧਨੇ ਨੇ ਹੱਥ ਪਾਇਆ ਤਾਂ ਬੱਕਰਾ ਬੰਦਿਆਂ ਦੇ ਵਾਂਗ ਹੱਸਣ ਲੱਗ ਪਿਆ ਹੈ। ਸੱਧਨੇ ਨੇ ਬੱਕਰੇ ਤੋਂ ਹੱਸਣ ਦਾ ਕਾਰਨ ਪੁੱਛਿਆ। ਬੱਕਰੇ ਨੇ ਆਖਿਆ, ਸੱਧਨਿਆ, ਅੱਜ ਤੂੰ ਨਵੀਂ ਭਾਜੀ ਚਾੜ੍ਹਨ ਲੱਗਾ। ਅੱਜ ਤੋਂ ਪਹਿਲਾਂ ਕਈ ਵਾਰ ਮੈਂ ਬੱਕਰਾ ਬਣਿਆ, ਤੂੰ ਮੈਨੂੰ ਵੱਢਿਆ, ਤੇ ਕਈ ਵਾਰ ਤੂੰ ਬੱਕਰਾ ਬਣਿਆ, ਮੈਂ ਤੈਨੂੰ ਵੱਢਿਆ। ਪਰ ਆਹ ਖਰੌੜੇ ਵੱਢਣ ਵਾਲੀ ਜਿਹੜੀ ਸਾਰੀ ਰਾਤ ਮੈਨੂੰ ਜ਼ਖਮ ਦੇ ਕੇ ਚੱਲਿਆ, ਪੀੜ ਹੋਵੇਗੀ, ਮੈਂ ਤੜਫਾਂਗਾ, ਇਹ ਭਾਜੀ ਹੁਣ ਤੂੰ ਨਵੀਂ ਚਾੜ੍ਹਨ ਲੱਗਾ। ਵੇਖ, ਜੇ ਤੈਨੂੰ ਵੀ ਇੱਦਾਂ ਤੜਫਣਾ ਮਨਜ਼ੂਰ ਹੈ, ਫੇਰ ਮੈਨੂੰ ਵੱਢ ਜਾ, ਨਵੀਂ ਭਾਜੀ ਪਾ ਲੈ। ਜਦੋਂ ਇਹ ਅਲੌਕਿਕ ਘਟਨਾ ਹੋਈ ਹੈ, ਸੱਧਨੇ ਜੀ ਦਾ ਮਨ ਬਦਲ ਗਿਆ। ਉਹਨਾਂ ਦੇ ਹੱਥੋਂ ਛੁਰੀ ਛੁੱਟ ਗਈ, ਧਰਤੀ ਤੇ ਡਿੱਗ ਪਈ। ਮਨ ਦੇ ਵਿੱਚ ਵਾਰ-ਵਾਰ ਇਹੋ ਖਿਆਲ ਆਉਂਦਾ ਕਿ ਕਈ ਵਾਰ ਮੈਂ ਬੱਕਰਾ ਬਣਿਆ, ਕਈ ਵਾਰ ਤੂੰ। ਸੱਧਨੇ ਦਾ ਕਠੋਰ ਹਿਰਦਾ ਪਹਿਲਾਂ ਹਰ ਰੋਜ਼ ਬੱਕਰੇ ਵੱਢਦਾ, ਉਹਨਾਂ ਨੂੰ ਅੱਖਾਂ ਸਾਹਮਣੇ ਤੜਫਦੇ ਵੇਖਦਾ, ਪਰ ਅੱਜ ਸੱਧਨਾ ਕਸਾਈ ਨਾ ਰਿਹਾ। ਉਸ ਨੇ ਨਿਸ਼ਚਾ ਕੀਤਾ, ਜਦ ਤੱਕ ਜਿਉਂਦਾ ਰਵਾਂਗਾ, ਕਦੀ ਵੀ ਜੀਵ ਹੱਤਿਆ ਨਹੀਂ ਕਰਾਂਗਾ। ਸੱਧਨੇ ਨੇ ਆਪਣੇ ਗਾਹਕ ਨੂੰ ਘਰੋਂ ਖਾਲੀ ਮੋੜ ਦਿੱਤਾ। ਆਪ ਪ੍ਰੇਮਾ ਭਗਤੀ ਕਰਨ ਲੱਗ ਪਿਆ। ਪਰ ਇਹ ਵੀ ਕਾਜ਼ੀਆਂ ਨੂੰ, ਹਿੰਦੂਆਂ ਨੂੰ, ਦੋਵਾਂ ਨੂੰ ਹੀ ਪਸੰਦ ਨਹੀਂ ਸੀ। ਕਾਜ਼ੀਆਂ ਨੂੰ ਇਸ ਗੱਲ ਦਾ ਅਫਸੋਸ ਸੀ ਕਿ ਸੱਧਨਾ ਮੁਸਲਮਾਨ ਹੋ ਕੇ ਸਾਲਗਰਾਮ ਦੀ ਪੂਜਾ ਕਰਦਾ ਹੈ। ਹਿੰਦੂਆਂ ਨੂੰ ਇਸ ਗੱਲ ਦਾ ਗਿਲਾ ਸੀ ਕਿ ਇੱਕ ਮੁਸਲਮਾਨ ਕਸਾਈ ਹੋ ਕੇ ਸਾਡੇ ਧਰਮ ਨਾਲ ਰਲ ਕੇ ਸਾਨੂੰ ਭ੍ਰਿਸ਼ਟ ਕਰਨਾ ਚਾਹੁੰਦਾ ਹੈ। ਦੋਨਾਂ ਧਰਮਾਂ ਦੇ ਕਰਮਕਾਂਡੀ ਪੁਜਾਰੀ ਨਾਲ ਮਲਾਣੇ ਸੱਧਨਾ ਜੀ ਦੇ ਨਾਲ ਈਰਖਾ ਕਰਨ ਲੱਗੇ। ਇਹ ਸਾਰੀ ਦੁਸ਼ਟ ਚੌਂਕੜੀ ਰਾਜੇ ਦੇ ਕੋਲ ਜਾ ਫਰਿਆਦੀ ਹੋਈ। ਆਖਣ ਲੱਗੇ, ਬਾਦਸ਼ਾਹ ਸਲਾਮਤ, ਸਧਨਾ ਕਸਾਈ ਸ਼ਰ੍ਹਾ ਤੋਂ ਬੜਾ ਉਲਟ ਚੱਲਦਾ ਹੈ। ਰੋਜ਼ਾ, ਬਾਂਗ, ਨਮਾਜ਼, ਤਸਬੀਹ ਇਹ ਸਾਰਿਆਂ ਨੂੰ ਛੱਡ ਕੇ ਹਿੰਦੂਆਂ ਦੇ ਵਾਂਗੂ ਸਾਲਗਰਾਮ ਦੀ ਪੂਜਾ ਕਰਦਾ ਹੈ। ਇਸੇ ਤਰ੍ਹਾਂ ਹਿੰਦੂਆਂ ਨੇ ਵੀ ਸ਼ਿਕਾਇਤ ਕੀਤੀ। ਆਖਣ ਲੱਗੇ, ਸਾਡੇ ਵੱਲੋਂ ਇਹ ਬੇਨਤੀ ਹੈ, ਹੇ ਪਰਜਾ ਦੇ ਮਾਲਕ ਸ਼ਹਿਨਸ਼ਾਹ ਜੀ, ਇੱਕ ਕਸਾਈ ਮੁਸਲਮਾਨ ਨੂੰ ਸਾਲਗਰਾਮ ਦੀ ਪੂਜਾ ਦਾ ਅਧਿਕਾਰ ਨਹੀਂ। ਇਸ ਸਧਨੇ ਨੇ ਸਾਡਾ ਧਰਮ ਭ੍ਰਿਸ਼ਟ ਕਰ ਦਿੱਤਾ। ਦੋਵਾਂ ਧਰਮਾਂ ਦੇ ਆਗੂਆਂ ਦੀਆਂ ਗੱਲਾਂ ਜਦੋਂ ਰਾਜੇ ਨੇ ਸੁਣੀਆਂ, ਉਹ ਪ੍ਰਭਾਵਿਤ ਹੋ ਗਿਆ। ਸਧਨੇ ਨੂੰ ਦੂਤ ਭੇਜ ਕੇ ਦਰਬਾਰ ਦੇ ਵਿੱਚ ਲਿਆਂਦਾ ਗਿਆ। ਸਧਨੇ ਨੂੰ ਰਾਜੇ ਨੇ ਆਖਿਆ, ਤੂੰ ਮੁਸਲਮਾਨ ਹੋ ਕੇ ਰੋਜ਼ਾ, ਬਾਂਗ, ਨਮਾਜ਼, ਤਸਬੀਹ, ਮੁਸੱਲਾ ਇਹਨਾਂ ਦਾ ਤਿਆਗ ਕਰਤਾ ਤੇ ਹਿੰਦੂਆਂ ਦੇ ਵਾਂਗੂ ਸਾਲਗਰਾਮ ਦੀ ਪੂਜਾ ਆਰੰਭ ਕਰ ਦਿੱਤੀ, ਕਿਉਂ? ਸਧਨੇ ਨੇ ਬੜੀ ਨਿਮਰਤਾ ਦੇ ਨਾਲ ਬੇਨਤੀ ਕੀਤੀ, ਹੇ ਰਾਜਾ ਜੀ, ਪਰਮਾਤਮਾ ਤੇ ਸਾਰਿਆਂ ਦੇ ਵਿੱਚ ਰਮਿਆ ਹੋਇਆ, ਤੁਰਕ ਤੇ ਹਿੰਦੂ ਦੇ ਵਿੱਚ ਫਰਕ ਕੋਈ ਨਹੀਂ, ਰਾਮ ਤੇ ਰਹੀਮ ਦੇ ਵਿੱਚ ਵਿਤਕਰਾ ਕੋਈ ਨਹੀਂ, ਪੂਜਾ ਤੇ ਨਮਾਜ਼ ਦੇ ਵਿੱਚ ਵੀ ਭੇਦ ਕੋਈ ਨਹੀਂ। ਸਾਰੀ ਸ੍ਰਿਸ਼ਟੀ ਇੱਕੋ ਹੀ ਨੂਰ ਤੋਂ ਪੈਦਾ ਹੋਈ ਹੈ, ਨਾ ਕੋਈ ਮੋਮਨ ਹੈ, ਨਾ ਕੋਈ ਕਾਫਰ ਹੈ। ਭਗਤ ਸਧਨਾ ਜੀ ਦਾ ਇਹ ਉੱਤਰ ਰਾਜੇ ਨੇ ਸੁਣਿਆ, ਬੜਾ ਕ੍ਰੋਧਵਾਨ ਹੋਇਆ। ਤਾਂ ਉਸੇ ਵੇਲੇ ਹੀ ਹੁਕਮ ਦੇ ਦਿੱਤਾ ਕਿ ਸਧਨਾ ਜੀ ਨੂੰ ਕਿਲ੍ਹੇ ਦੀ ਉਸਰ ਰਹੀ ਕੰਧ ਦੇ ਵਿੱਚ ਚਿਣ ਦਿੱਤਾ ਜਾਏ। ਉਸ ਵੇਲੇ ਸਿਪਾਹੀਆਂ ਨੇ ਰਾਜੇ ਦੀ ਗੱਲ ਨੂੰ ਮੰਨਿਆ, ਸਧਨਾ ਜੀ ਨੂੰ ਕੰਧ ਦੇ ਵਿੱਚ ਚਿਣਨਾ ਸ਼ੁਰੂ ਕਰ ਦਿੱਤਾ। ਕੰਧ ਉਸਰਨੀ ਆਰੰਭ ਹੋਈ। ਸਧਨਾ ਜੀ ਨੇ ਅੰਤਰ ਆਤਮਾ ਵਿਖੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰਨੀ ਆਰੰਭ ਕੀਤੀ। ਹੇ ਦੀਨਾ ਬੰਧੂ, ਪਤਿਤ ਪਾਵਨ, ਭਗਤ ਵਛਲ, ਸੰਤਾਂ ਦੇ ਰੱਖਿਅਕ, ਜਗਤ ਦੇ ਕਰਤਾ ਹਰਤਾ, ਗਰੀਬ ਨਿਵਾਜ ਜੀ, ਜਿਸ ਤਰ੍ਹਾਂ ਕਿਰਪਾ ਕਰਕੇ ਤੁਸੀਂ ਹਾਥੀ ਨੂੰ ਤੰਦੂਏ ਪਾਸੋਂ ਛਡਾਇਆ, ਧਰੂ, ਪ੍ਰਹਿਲਾਦ ਤੇ ਅਨੇਕਾਂ ਹੋਰ ਭਗਤਾਂ ਦੀ ਆਪ ਜੀ ਨੇ ਰੱਖਿਆ ਕੀਤੀ, ਆਪ ਦੁਸ਼ਟਾਂ ਦਾ ਨਾਸ਼ ਕਰਨ ਵਾਲੇ ਜੇ, ਸੰਤਾਂ ਦੀ ਜੁਗੋ ਜੁਗ ਰੱਖਿਆ ਕਰਨ ਵਾਲੇ ਬਖਸ਼ਿੰਦ ਹੋ, ਮੇਰੀਆਂ ਭੁੱਲਾਂ ਦੀ ਮੁਆਫੀ ਬਖਸ਼ੋ। ਭਗਤ ਸਧਨੇ ਜੀ ਨੇ ਬਿਲਾਵਲ ਰਾਗ ਦੇ ਵਿੱਚ ਉੱਥੇ ਸ਼ਬਦ ਪੜ੍ਹਿਆ, ਨਿਰਪ ਕੰਨਿਆ ਕੇ ਕਾਰਨੈ ਇਕ ਭਇਆ ਭੇਖ ਧਾਰੀ, ਕਾਮਾਰਥੀ ਸੁਵਾਰਥੀ ਵਾ ਕੀ ਪੈਜ ਸਵਾਰੀ। ਇਹ ਪੂਰਾ ਸ਼ਬਦ ਜਦੋਂ ਪੜ੍ਹਿਆ, ਅਖੀਰਲੀਆਂ ਪੰਕਤੀਆਂ ਉਚਾਰਨ ਕੀਤੀਆਂ, ਤਾਂ ਉਸ ਵੇਲੇ ਪਰਮੇਸ਼ਰ ਨੇ ਐਸੀ ਕਲਾ ਵਰਤਾਈ, ਕਿ ਜਿਸ ਕੰਧ ਦੇ ਵਿੱਚ ਭਗਤ ਸਧਨਾ ਜੀ ਨੂੰ ਚਿਣਿਆ ਜਾ ਰਿਹਾ ਸੀ, ਉਹ ਇੱਕਦਮ ਪਾੜ ਗਈ ਹੈ। ਕੰਧ ਦੀਆਂ ਇੱਟਾਂ ਨੇ ਸਭ ਦੁਸ਼ਮਣਾਂ ਦਾ ਨਾਸ਼ ਕਰ ਦਿੱਤਾ, ਪਰ ਜੋ ਨੇਕ ਪੁਰਸ਼ ਸਨ ਲਾਗੇ, ਉਹਨਾਂ ਨੂੰ ਮਾਸਾ ਵੀ ਸੱਟ ਨਾ ਲੱਗੀ। ਭਗਤ ਸਧਨਾ ਜੀ ਪਰਮੇਸ਼ਰ ਦੇ ਗੁਣ ਗਾਉਂਦੇ ਕਿਲ੍ਹੇ ਦੀ ਕੰਧ ਦੇ ਵਿੱਚੋਂ ਨੌ ਬਰ ਨੌ ਨਿਕਲ ਆਏ। ਜਦੋਂ ਬਾਦਸ਼ਾਹ ਨੇ ਇਹ ਕਰਾਮਾਤ ਵੇਖੀ ਹੈ ਤੇ ਸਧਨਾ ਜੀ ਦੇ ਚਰਨਾਂ ਤੇ ਢਹਿ ਪਿਆ। ਉਸ ਵੇਲੇ ਹੱਥ ਜੋੜ ਕੇ ਆਪਣੀ ਭੁੱਲ ਦੀ ਮੁਆਫੀ ਮੰਗੀ ਤੇ ਸਧਨਾ ਜੀ ਨੇ ਰਾਜੇ ਨੂੰ ਮੁਆਫ ਕਰ ਦਿੱਤਾ। ਅੱਗੋਂ ਇਹ ਉਪਦੇਸ਼ ਦਿੱਤਾ ਕਿ ਕਿਸੇ ਸੰਤ ਭਗਤ ਮਹਾਤਮਾ ਨੂੰ ਦੁੱਖ ਨਾ ਦਿਓ। ਤਾਂ ਇਸੇ ਤਰ੍ਹਾਂ ਰਾਜੇ ਦੇ ਸਮੇਤ ਬਾਕੀ ਨਗਰੀ ਦੇ ਲੋਕਾਂ ਨੇ ਵੀ ਸਧਨਾ ਜੀ ਦੇ ਚਰਨ ਪਰਸੇ ਨੇ, ਸਧਨਾ ਜੀ ਦੀ ਜੈ ਜੈਕਾਰ ਕੀਤੀ ਹੈ। ਸੋ ਇਸ ਤਰ੍ਹਾਂ ਜੋ ਵਿਖਾਵੇ ਕਰਕੇ ਨਹੀਂ, ਪ੍ਰੇਮ ਦੇ ਵਿੱਚ ਭਿੱਜ ਕੇ ਉਸ ਪਰਮੇਸ਼ਰ ਨਾਲ ਜੁੜਦੇ ਨੇ, ਉਹ ਪਰਮੇਸ਼ਰ ਆਪ ਆਪਣੇ ਭਗਤਾਂ ਦੀ ਰਾਖੀ ਕਰਦਾ ਹੈ। ਸੋ ਜੇਕਰ ਇਹ ਜਾਣਕਾਰੀ ਚੰਗੀ ਲੱਗੀ, ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਇਸ ਤਰ੍ਹਾਂ ਹੋਰ ਵੀਡੀਓ ਵੇਖਣ ਵਾਸਤੇ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਆਪਣੇ ਕੀਮਤੀ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸੋ। ਸਤਿਗੁਰੂ ਜੀ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ, ਆਪਣੇ ਦਰੋਂ ਘਰੋਂ ਨਾਮਦਾਨ, ਗੁਰਸਿੱਖੀ ਜੀਵਨ ਬਖਸ਼ ਕੇ ਨਿਹਾਲ ਕਰਨ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।